ਲਓ ਜੀ ਆਪਾਂ ਚੱਲੇ ਆਂਗੇ ਸ਼ੇਰਪੁਰ ਤੇ ਇਹਦੀ ਥੋੜ੍ਹੀ ਜਿਹੀ ਰੇਸ ਤੇ ਬ੍ਰੇਕਾਂ ਦਾ ਕੰਮ ਜਿਹਾ ਕਰਾਉਣ ਵਾਲਾ ਤੇ ਉਹ ਕਰਾ ਕੇ ਲਿਆਉਣੇ ਆ। ਤੇ ਹੋ ਸਕਦਾ ਵੀ ਸ਼ਾਇਦ ਛੋਟਾ ਜਿਹਾ ਆਪਾਂ ਡੈਕ ਵੀ ਲਵਾ ਲਈਏ ਤੇ ਦੇਖਾਂਗੇ ਜੀ ਡੈਕ ਦਾ ਜੇ ਬਣ ਗਿਆ ਪਲਾਨ ਤਾਂ ਨਾਲ ਦੀ ਨਾਲ ਆਪਾਂ ਡੈਕ ਵੀ ਲਵਾ ਕੇ ਲਿਆਵਾਂਗੇ ਜੇ ਆਪਾਂ ਨੂੰ ਠੀਕ ਰੇਟ 'ਚ ਬਣ ਗਿਆ। ਤੇ ਹੁਣ ਚੱਲੇ ਆਪਾਂ ਸ਼ੇਰਪੁਰ ਤੇ ਇਹਦਾ ਗੇਅਰ ਤੇ ਬਸ ਥੋੜ੍ਹਾ ਜਿਹਾ ਬ੍ਰੇਕਾਂ ਦਾ ਕੰਮ ਕਰਾ ਲਈਏ ਤੇ ਇੱਕ ਰੇਸ ਜੀ ਦਾ ਵੀ ਕਰਾਉਣਾ ਜੀ। ਲਓ ਜੀ ਚੱਲ ਪਏ ਆਪਾਂ ਘਰ ਤੋਂ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਸ਼ੇਰਪੁਰ ਚੱਲ ਕੇ। ਚੱਲਿਆ ਆਪਣਾ ਡਾਇਨਾਸੌਰ। ਲਓ ਜੀ ਆਪਾਂ ਪਹੁੰਚਣ ਵਾਲੇ ਹਾਂ ਸ਼ੇਰਪੁਰ ਤੇ ਉੜਦਾ ਤਾਂ ਬਹੁਤ ਜ਼ਿਆਦਾ ਹੈਗਾ ਟਰੈਕਟਰ ਆਪਣਾ, ਪੰਜਾਹ ਪਲੱਸ ਘੱਟੋ ਘੱਟ ਪੰਜਾਹ ਪਲੱਸ ਆਪਣੇ ਰੇਸ ਦੇ ਕੇ ਦੇਖਿਆ ਇਹਦੀ ਪੰਜਾਹ ਤੋਂ ਪਲੱਸ ਜਾਂਦਾ ਹੈਗਾ ਤੇ ਉੜਦਾ ਬਹੁਤ ਜ਼ਿਆਦਾ ਹੈਗਾ ਜੀ। ਤੇ ਹੁਣ ਆਪਾਂ ਤਾਂ ਲਿਆਉਣੇ ਆ ਕੰਮ ਤੁਹਾਨੂੰ ਦੱਸ ਹੀ ਦਿੱਤਾ ਜਿਹੜਾ ਕਰਾਉਣਾ ਹੈਗਾ ਉਹ ਕਰਾ ਕੇ ਲਿਆਉਣੇ ਆ। ਤੇ ਜੇ ਮਿਊਜ਼ਿਕ ਸਿਸਟਮ ਦਾ ਕੋਈ ਆਪਾਂ ਨੂੰ ਸੈੱਟ ਬੈਠੇ ਤਾਂ ਥੋੜ੍ਹਾ ਮੋਟਾ ਲਵਾ ਲਿਆਵਾਂਗੇ, ਫੇਰ ਆਪਾਂ ਲਵਾਵਾਂਗੇ ਇਹਦੇ ਤੇ ਵੱਡਾ ਵੀ ਉਹ ਆਪਾਂ ਫੇਰ ਲਵਾਵਾਂਗੇ। ਤੇ ਮਿਊਜ਼ਿਕ ਸਿਸਟਮ ਹੈ ਨੀ ਗਾ, ਇਹਦੇ ਨਾਲ ਹੀ ਆ ਪੱਟੂ ਜੀ ਮੈਂ ਰੱਖਿਆ ਹੋਇਆ ਸੀਗਾ, ਸ਼ੌਂਕ ਨਾਲ ਹੀ ਰੱਖਿਆ ਹੋਇਆ ਸੀ ਬਾਈ ਦਾ ਜੀ ਤੋਂ ਆਪਣੇ ਲੈਤਾ। ਚਲਾਈ ਦਾ ਤਾਂ ਯਾਰ ਇੰਨਾ ਘੈਂਟ ਆ ਟਰੈਕਟਰ, ਸਿਰੇ ਹੀ ਆ ਗੱਲਬਾਤ, ਐਂਡ ਆ ਜਮਾਂ। ਮਿਲਦੇ ਹਾਂ ਆਪਾਂ ਮਿੱਤਰੋ ਚੱਲ ਕੇ ਸ਼ੇਰਪੁਰ। ਤੇ ਹੁਣ ਦੇਖਦੇ ਹਾਂ ਪਹਿਲਾਂ ਆਪਾਂ ਇਹਦਾ ਕੰਮ ਕਰਾਈਏ ਜਾਂ ਡੈਕ ਵਾਲੇ ਦੇ ਚੱਲ ਕੇ ਆਈਏ। ਤੇ ਚੱਲ ਕੇ ਮਿਲਦੇ ਹਾਂ ਜੀ, ਜਿਹੜਾ ਵੀ ਆਪਾਂ ਡਿਸੀਜਨ ਕਹਾਣੀ ਲੈਣਾ ਹੈਗਾ ਕਿਉਂਕਿ ਇਹ ਨਹੀਂ ਪਤਾ ਜਾਣਾ ਕਿੱਥੇ ਹੈਗਾ। ਸ਼ੇਰਪੁਰ ਆ ਗਈ ਆ ਜਗਾੜ ਜਾਣਾ ਬਾਬਾ ਕੇ ਜਦੋਂ ਮੈਂ
ਸ਼ੇਰਪੁਰ ਆਏ ਆ ਆਪਾਂ ਟਰੈਕਟਰ ਲੈ ਕੇ ਤੇ ਰਬੜਾਂ ਜਿਹੀਆਂ ਚੜਾਉਣੇ ਆ ਇਹਦੇ ਰੇਸ ਵਾਲੀ ਕਿੱਲੀ ਤੇ ਗੇਅਰ ਦੇ ਉੱਤੇ, ਤੇ ਆਪਾਂ ਦਿਖਾਉਣੇ ਆ ਤੁਹਾਨੂੰ। ਬਾਈ ਕੋਲੇ ਖੜੇ ਆ। ਇੱਥੇ ਆ ਸਾਡੇ ਸੀਟਾਂ ਮੜਦੇ ਨੇ, ਛਤਰੀਆਂ ਛਤਰੀਆਂ ਲਾਉਂਦੇ ਨੇ ਬਾਈ ਬੰਗੜ ਬੈਗ ਹਾਊਸ
ਮੈਂ ਤਾਂ ਇਹਦੀ ਪੂਰੀ ਸੇਵਾ ਕਰਦਾ, ਦਾਰੂ ਅੱਡ ਮੈਂ ਪੀਂਦਾ ਨਹੀਂ, ਇਹਨਾਂ ਨੂੰ ਦਾਰੂ ਪਿਲਾਉਂਦਾ, ਕੁਛ ਨਹੀਂ ਕਰਦਾ ਭੈਣ ਯਾਰ।
ਲੱਗਿਆ ਹੋਇਆ ਕੰਮ ਕਰਨ ਵੀਰ ਆਪਣਾ।
ਮਾਸ ਮਿੱਟੀ ਮਹਾ ਇਹ ਰਾਮ ਇਹ ਮੀਟ ਮੂਟ ਘਰੇ ਤਾਂ ਨਹੀਂ ਖਾਂਦਾ ਹੈਗਾ ਇਹ, ਦਾਰੂ ਤਾਂ ਪੀਂਦਾ, ਦਾਰੂ ਵੀ ਖਾਂਦੇ ਜਿਹੜਾ ਤੂੰ ਲਾਉਂਦਾ ਸਿਰੇ ਚੜਾਉਂਦਾ। ਇਹਨੇ ਮੋਟਰਾਂ ਤੇ ਰੱਖੇ ਹੋਏ ਨੇ ਇਹਨਾਂ ਦੇ ਸਟੋਕ ਵੀ ਸਾਰਾ ਕੁਝ ਇੰਤਜ਼ਾਮ ਕਰਕੇ।
ਅੱਛਾ, ਉੱਥੇ ਬਣਾਉਂਦੇ ਨੇ।
ਇਹ ਇਹੀ ਲਿਆਂਦਾ ਸੀ ਆਪਣੇ ਪ੍ਰਾਹੁਣੇ ਦਾ ਛੋਟਾ ਭਾਈ ਆ ਸਭ ਤੋਂ।
ਕੰਮ ਫਸ ਗਿਆ। ਜਿੰਨਾਂ 'ਚ ਆਪਾਂ ਰਬੜਾਂ ਪਾਉਣੀਆਂ ਨੇ ਉਹਨਾਂ ਦਾ ਮੁੱਠੇ ਲੱਗੇ ਹੋਏ ਨੇ ਇਹਦੇ ਉੱਤੇ। ਆ ਦੇਖ ਜਿਵੇਂ ਆਹ ਲੱਗਿਆ ਆ, ਇੱਕ ਤਾਂ ਖੁੱਲ ਖੁੱਲ ਗਿਆ ਛੋਟੇ ਗੇਅਰ ਦਾ, ਵੱਡੇ ਗੇਅਰ ਦਾ ਟਾਈਟ ਆ, ਰੇਸ ਦਾ ਵੀ ਟਾਈਟ ਆ। ਇੱਧਰ ਬਾਈਆਂ ਕੋਲ ਟਰੈਕਟਰ ਲੈ ਕੇ ਆਏ ਵਰਕਸ਼ਾਪ ਤੇ, ਦੇਖਦੇ ਹਾਂ ਆਪਾਂ ਇਹਨਾਂ ਤੋਂ ਖੁਲਾਉਣੇ ਆ। ਬਚਾ ਕੇ ਖੋਲ੍ਹਣਾ ਪਊ, ਇਹਦਾ ਵੀ ਟੁੱਟਣ ਦਾ ਡਰ ਆ। ਚਲੋ ਦੇਖਦੇ ਹਾਂ।
ਗੁੱਸੇ ਵਾਲੀ ਤਾਂ ਚੱਲ ਕੀ ਗੱਲ, ਇਹਦੇ ਵਿੱਚ ਟਾਈਮ ਤੇ
ਤਾਂ ਤਾਂ ਪੈਸੇ ਹੀ ਲੈਂਦੇ ਚਾਰ ਤੇ ਕੰਮ ਕਰਨਾ।
ਹਾਂ ਲਓ ਵੀ ਕਰਵਾਤਾ ਆਪਾਂ ਨੇ ਕੰਮ। ਆਹ ਮੜਾ ਤੇ ਸਟੀਅਰਿੰਗ ਜੇ ਹਨੇਰਾ ਹੋ ਗਿਆ ਪੂਰੀ ਤਰ੍ਹਾਂ, ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਆਹ ਰੇਸ ਮੜੀ ਗਈ।
ਤੇਰਾ ਮੈਂ ਚੈਨਲ ਬਾਈ ਗੁਰਦੀ
ਤੇ ਚਲੋ ਚੱਲੀਏ, ਕੰਮ ਇੰਨਾ ਕੁ ਹੋਇਆ, ਦੇਖਦੇ ਹਾਂ ਹਾਲੇ। ਆਹ ਚੀਜ਼ ਆਪਾਂ ਨੇ ਚੜਵਾਈ ਆ, ਜੇ ਤੁਹਾਨੂੰ ਦਿਸੇ ਉਹ ਰੇਸ ਤੇ ਚੜਵਾਤੀ ਉੱਪਰ। ਤੇ ਹੁਣ ਆਪਾਂ ਇੱਧਰ ਡੈਰੀ 'ਚ ਆ ਗਏ ਦੁੱਧ ਲੈਣ ਆਪਣਾ। ਮੈਂ ਕਿਹਾ ਲੱਗਦੇ ਹੱਥ ਆਪਾਂ ਦੁੱਧ ਵੀ ਫੜ ਲਈਏ। ਵੀਡੀਓ 'ਚ ਲੈ ਲਾਂ ਤੈਨੂੰ, ਵੀਡੀਓ 'ਚ ਲੈ ਲਾਂ ਤੈਨੂੰ, ਹੋਰ ਹੁਣ ਨੈੱਟ ਤੇ ਚਾੜਨਾ ਤੈਨੂੰ। ਲਓ ਵੀ ਇੱਥੇ ਮੁੰਡਾ ਇਹ ਕੰਮ ਕਰਦਾ ਇੱਥੇ ਡੈਰੀ ਤੇ। ਲਓ ਵੀ ਤੇਲ ਪਾਉਣ ਲੱਗਿਆ ਟਰੈਕਟਰ 'ਚ, ਤੇਲ ਨਹੀਂ ਸੀ ਪਵਾਇਆ ਇਹਦੇ ਵਿੱਚ, ਟੈਂਕੀ ਫੁੱਲ ਕਰਾ ਲੈਂਦੇ ਅੱਜ। ਲਓ ਜੀ
ਕਿਵੇਂ ਫੁੱਲ ਹੀ ਕਰਾਵੇਂਗਾ ਹੈ?
ਹੈਂ
ਫੁੱਲ ਹੀ ਕਰਾ ਦੇਗਾ।
ਹਾਂ ਫੁੱਲ ਹੀ ਕਰਾ ਦਿੰਨੇ ਆ,
ਦੇਖ ਲੈ ਕਿੰਨੇ ਦੀ ਹੋਊਗੀ, ਸੌ ਮੈਨੂੰ ਲੱਗਦਾ ਚੌਵੀ ਪੱਚੀ ਸੌ ਦੀ ਹੋ ਜਾਊਗੀ। ਕਿੰਨਾ ਵੀਰੇ?
ਫੁੱਲ ਕਰ ਦੇ।
ਲਓ ਜੀ ਆਪਾਂ ਜਾਣਾ ਸੀ ਆਪਣੇ ਟੈਂਕੀ ਫੁੱਲ ਕਰਾਉਣ ਲੱਗਿਆ, ਦੇਖਦੇ ਹਾਂ ਕਿੰਨੇ ਦੀ ਹੁੰਦੀ ਆ।
ਰੇਟ ਸਤਾਸੀ ਰੁਪਏ ਚਾਲੀ ਪੈਸੇ ਆ,
ਚੱਲ ਦੇਖਦੇ ਹਾਂ ਕਿੰਨੇ ਦੀ ਫੁੱਲ ਹੁੰਦੀ ਹੈ ਜੀ ਟੈਂਕੀ।
ਸਤਾਸੀ ਰੁਪਏ ਚਾਲੀ ਪੈਸੇ ਰੇਟ ਆ ਡੀਜ਼ਲ ਦਾ ਇੱਥੇ ਅੱਜ।
ਲਓ ਜੀ, ਟੈਂਕੀ ਫੁੱਲ ਕਰਾਉਣ ਲੱਗੇ ਤੇ ਪਤਾ ਲੱਗ ਜੂ ਨਾਲੇ ਅੱਜ ਆਪਾਂ ਨੂੰ ਵੀ ਕਿੰਨੇ ਦੀ ਟੈਂਕੀ ਫੁੱਲ ਹੁੰਦੀ ਹੈ ਇਹਦੀ ਆਪਣੀ।
ਪੰਪ ਤੇ ਬੱਸਾਂ ਬੱਸਾਂ ਸਾਡੇ ਸਾਰੀਆਂ ਖੜਦੀਆਂ ਨੇ ਇੱਥੇ। ਉੱਪਰ ਖੜ ਜਾ ਯਾਰ, ਉੱਪਰ ਤੱਕ ਕਰਦੀ ਗੱਲ ਤੱਕ, ਦੇਖਦੇ ਕਿੰਨੇ ਦਾ ਪੈਂਦਾ।
ਲਓ ਜੀ, ਬਾਈ ਉੱਪਰ ਤੱਕ ਹੀ ਪਾਉਣ ਲੱਗ ਗਿਆ।
ਉੱਪਰ ਤੱਕ ਕਰਦੀ ਟੈਂਕੀਆਂ ਨੇ ਝੱਗ ਮਾਰ ਕੇ।
ਹਿਲਾ ਕੇ ਪਾਉਣਾ, ਦੇਖ ਲਾ ਟਰੈਕਟਰ ਹਿਲਾ ਕੇ। ਲਓ ਵੀ,
ਕਿੱਥੇ ਤੱਕ ਆ ਗਿਆ?
ਫੁੱਲ ਹੀ ਹੋ ਗਈ।
ਲੋ ਬਈ,
ਮਾਰਦੀ ਆ ਚਾਪ ਟੈਂਕੀ।
ਅੜਤਾਲੀ ਲੀਟਰ ਛਿਆਸੀ ਪੁਆਇੰਟ ਪੈ ਗਿਆ
ਚੱਕੋ ਜੀ।
ਬਿਆਲੀ ਸੌ ਸੱਤਰ ਰੁਪਈਆਂ ਦਾ। ਚੱਲੀਏ, ਟੈਂਕੀ ਕਰਾ ਲਈ ਆ ਫੁੱਲ ਟਰੈਕਟਰ ਦੀ ਆਪਾਂ। ਅੜਤਾਲੀ ਲੀਟਰ ਡੀਜ਼ਲ ਪੈ ਗਿਆ ਇਹਦੇ ਵਿੱਚ। ਪੰਜਾਹ ਪਚਵੰਜਾ ਲੀਟਰ ਦੀ ਟੈਂਕੀ ਆ, ਕੁਛ ਪਹਿਲਾਂ ਵਿੱਚ ਹੈਗਾ ਸੀ। ਚਲੋ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਪਿੰਡ ਆ ਗਏ ਆਪਾਂ। ਖੋਲ ਬਾਹਰ। ਲਓ ਵੀ, ਬੈਕ ਹੀ ਲਾ ਦਿੰਦੇ ਆ ਟਰੈਕਟਰ ਆਪਾਂ।
ਲਓ ਜੀ, ਰਾਤ ਹੋ ਗਿਆ ਸੀ ਆਪਾਂ ਨੂੰ ਹਨੇਰਾ। ਹੁਣ ਦਿਖਾਉਣੇ ਆ ਤੁਹਾਨੂੰ ਆਪਾਂ। ਇੱਕ ਤਾਂ ਰੇਸ ਦੇ ਆਹ ਲਵਾ ਕੇ ਲਿਆਏ ਸੀਗੇ, ਲੈਦਰ ਚੜਵਾ ਕੇ ਲਿਆਏ ਤੇ ਇਹਨਾਂ ਦੇ, ਅਤੇ ਇੱਕ ਗੇਅਰਾਂ ਦੇ ਚੜਵਾਈਆਂ ਸੀ ਲੈਦਰਾਂ, ਆਪਾਂ ਆਹ ਦੋਨਾਂ 'ਤੇ ਚੜਵਾਤੀਆਂ। ਅਤੇ ਹੁਣ ਆਪਾਂ ਚੱਲਦੇ ਹਾਂ ਬਰਨਾਲੇ ਨੂੰ। ਇੱਕ ਤਾਂ ਇਹਦੀ ਦੇਖਣੀ ਆ ਛਤਰੀ ਫਾਈਬਰ ਹੁੱਡ, ਅਤੇ ਇੱਕ ਮਿਊਜ਼ਿਕ ਸਿਸਟਮ ਦੇਖਣਾ ਫਿਰ ਉਹਦੇ 'ਤੇ। ਇਹ ਨੇ ਥੋੜ੍ਹੇ ਜਿਹੇ ਕੰਮ ਆਪਣੇ ਜਿਹੜੇ ਆਪਾਂ ਅੱਜ ਕਰਨੇ ਆ, ਅਤੇ ਬਣੇ ਰਹੋ ਵੀਡੀਓ ਦੇ ਨਾਲ। ਨਾਲ ਨਾਲ ਆਪਾਂ ਤੁਹਾਨੂੰ ਵੀ ਦਿਖਾਵਾਂਗੇ ਸਾਰਾ ਕੀ ਕਰਾਉਣੇ ਆ ਕੀ ਨਾ। ਆਪਾਂ ਜਿਵੇਂ ਜਿਵੇਂ ਮਾੜੇ ਮੋਟੇ ਆਪਣੇ ਕੋਲ ਪੇਮੈਂਟ ਆਈ ਜਾਂਦੀ ਆ, ਥੋੜ੍ਹੀ ਬਹੁਤੀ ਲਾਈ ਜਾਂਦੇ ਆ। ਅਤੇ ਚੱਲ ਕੇ ਦਿਖਾਉਣੇ ਆ ਹੁਣ ਤੁਹਾਨੂੰ ਆਪਾਂ। ਹਾਂਜੀ, ਹੋਰ ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਰਾਤ ਆਪਾਂ ਹਨੇਰਾ ਹੋ ਗਿਆ ਸੀ, ਥੋੜ੍ਹਾ ਕੰਮ ਹੀ ਹੋਇਆ ਸੀ, ਅਤੇ ਅੱਜ ਦਿਖਾਉਣੇ ਆ ਤੁਹਾਨੂੰ। ਇੱਕ ਤਾਂ ਮੂਹਰਲੇ ਮਗਰਾੜ ਪੁੱਛਾਂਗੇ ਚੱਲ ਕੇ ਆਪਾਂ ਟਾਇਰਾਂ ਵਾਲੇ, ਅਤੇ ਮਿਊਜ਼ਿਕ ਸਿਸਟਮ, ਫਾਈਬਰ ਹੁੱਡ, ਇਹ ਦੋ ਤਿੰਨ ਕੰਮ ਕਰਾਉਣੇ ਆ ਟਰੈਕਟਰ ਦੇ, ਉਹ ਦੇਖਦੇ ਹਾਂ ਚੱਲ ਕੇ ਆਪਾਂ। ਇੱਕ ਪਿਛਲੇ ਮਗਰਾੜ ਥੋੜ੍ਹੇ ਪਿੱਛੋਂ ਗਲੇ ਹੋਏ ਨੇ, ਜੇ ਉਹ ਨਵੇਂ ਮਿਲਦੇ ਆ ਥੋੜ੍ਹੇ ਬਹੁਤੇ ਉਹ ਦੇਖਦੇ ਹਾਂ। ਦੇਖਦੇ ਹਾਂ ਚੱਲ ਕੇ ਬਰਨਾਲੇ ਕੀ ਕੁਛ ਆਪਣਾ ਕੰਮ ਕੰਪਲੀਟ ਹੁੰਦਾ ਅੱਜ ਕੀ ਨਾ, ਅਤੇ ਉਹ ਕਰਾ ਕੇ ਲਿਆਉਣੇ ਆ, ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਬਰਨਾਲੇ ਪਹੁੰਚ ਗਏ ਆਪਾਂ ਅਤੇ ਦੁਕਾਨ 'ਤੇ ਆ ਗਏ ਵੀਰਾਂ ਕੋਲੇ। ਦਿਖਾਉਣੇ ਆ ਤੁਹਾਨੂੰ ਆਪਾਂ ਫਾਈਬਰ ਹੁੱਡ ਲਵਾਉਣ ਲੱਗੇ ਆ ਟਰੈਕਟਰ 'ਤੇ। ਆਹ ਲਓ ਜੀ, ਆਹ ਮੁੰਡਿਆਂ ਤੋਂ ਆਪਾਂ ਕਰਵਾਉਣ ਲੱਗੇ ਹਾਂ।
ਪਲੇਟਫਾਰਮ ਕਿਹੜਾ ਹੈਗਾ ਆਪਣਾ?
ਹੈਂ ਵੀਰੇ?
ਪਲੇਟਫਾਰਮ ਕਿਹਦੇ ਆ ਤੁਸੀਂ, ਫੇਸਬੁੱਕ ਤੇ YouTube ਤੇ?
YouTube 'ਤੇ ਵੀਰੇ।
ਠੀਕ ਹੈ ਬਾਈ।
ਆਹ ਲਵਾਉਣ ਲੱਗੇ ਆਪਾਂ ਆਹ ਸਾਰਾ ਸਕੰਜਾ। ਇਹ ਕਰਦੇ ਨੇ ਵੀਰ ਕੰਮ। ਆਹ ਲਾਈਟਾਂ ਹੋ ਗਈਆਂ ਦੋਨੇ ਪਿੱਛੇ, ਪਿਛਲੀਆਂ ਹੋ ਗਈਆਂ, ਮੂਹਰਲੀ ਹੋ ਗਈ, ਆਹ ਵਿਚਾਲੇ ਪੱਖੀ ਹੋ ਗਈ। ਇਹ ਇਲੈਕਟ੍ਰੋਨਿਕ ਦਾ ਕੰਮ ਆ ਵੀਰਾਂ ਕੋਲੇ। ਅਤੇ ਉਹ ਇੱਧਰ ਜੂ ਪਾਈਪਾਂ ਪਈਆਂ ਨੇ, ਇੱਧਰ ਹੁੱਡ ਪਏ ਨੇ ਫਾਈਬਰ ਦੇ। ਦਿਖਾਵਾਂਗੇ ਤੁਹਾਨੂੰ ਜਦੋਂ ਪ੍ਰੋਪਰ ਲੱਗ ਗਿਆ। ਬਰਨਾਲੇ ਪਹੁੰਚੇ ਹੋਏ ਆ ਆਪਾਂ। ਛਤਰੀਆਂ ਦਾ ਕੰਮ ਹੀ ਆ ਵੀਰਾਂ ਦਾ ਸਾਰਾ।
ਚੱਲ ਠੀਕ ਆ।
ਜਿਵੇਂ ਦੀ ਮਰਜ਼ੀ ਛਤਰੀ ਲਵਾ ਲਓ। ਉਹ ਖੜਾ ਟਰੈਕਟਰ ਆਪਣਾ। ਆਹ ਛਤਰੀ ਲਾ ਕੇ ਇੱਥੇ ਹੀ ਰੱਖ ਜਾਂਗੇ ਆਪਾਂ, ਕਿਸੇ ਰੇਹੜੀ ਰੂੜੀ ਤੇ ਲੈ ਜਾਂਗੇ ਮਗਰੋਂ। ਨਾਲ ਹੀ ਇਹਨਾਂ ਦਾ ਡੈਕ ਦਾ ਕੰਮ ਵੀ ਆ। ਲਓ ਵੀ ਲਾਤੀ ਛਤਰੀ, ਖੋਲੀ ਜਾਂਦੇ ਨੇ ਮੁੰਡੇ ਛਤਰੀ। ਹੁਣ ਇੱਥੇ ਆਪਾਂ ਫਾਈਬਰ ਹੁੱਡ ਲਵਾ ਦੇਣੀ ਆ। ਹੋਈ ਜਾਂਦਾ ਕੰਮ, ਤਿਆਰ ਹੋ ਗਿਆ, ਤੁਹਾਨੂੰ ਦਿਖਾਵਾਂਗੇ ਜ਼ਰੂਰ। ਆਹ ਰਿੰਬਾਂ ਦੇ ਨਾਲ ਦੇ ਕਲਰ ਦੀ ਛਤਰੀ ਲਵਾਵਾਂਗੇ ਆਪਾਂ, ਕਰੀਮ ਜਿਹੇ ਕਲਰ ਦੀ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਲਓ ਵੀ ਜੂ ਪਾਈਪ ਤਾਂ ਲਾਤੀ ਆ।
ਉਹੀ ਗਲੀ ਵਿੱਚ ਦੀ ਲੰਘ ਗਈ, ਉਹੀ ਗਲੀ ਵਿੱਚ ਦੀ ਲੰਘ ਗਈ। ਮੈਂ ਕਿਹਾ ਜੋ ਨਟ ਕੱਢੇ ਸੀਗੇ।
ਲਓ ਵੀ ਹੁੱਡ ਲੱਗੇ ਤੋਂ ਦੇਖ ਦੇਖਦੇ ਆ ਕੀ ਬਣਦਾ। ਹਾਂਜੀ, ਤੇ ਹੁੱਡ ਲਾਉਣਾ, ਉਹ ਸ਼ਿਕੰਜੇ ਤੇ ਲਾਈਟਾਂ ਲੂਟਾਂ ਲਾਈ ਜਾਂਦੇ ਨੇ ਬਾਈ। ਆਹ ਐਲ ਈ ਡੀ ਲਾਤੀ ਮੂਹਰੇ ਵਿੱਚ ਪੱਖੇ। ਇਹਦੇ ਸ਼ਿਕੰਜੇ ਦੇ ਉੱਤੇ ਆ ਹੁੱਡ ਲੱਗ ਜੂਗੀ ਫਾਈਬਰ ਦੀ, ਉਹ ਪਈਆਂ ਨੇ ਜਿਹੜੀਆਂ। ਲਾਈਟਾਂ ਵਗੈਰਾ ਲਾਈ ਜਾਂਦਾ ਵੀਰਾ, ਪਿਛਲੀਆਂ ਲਾਈਟਾਂ ਲਾਤੀਆਂ।
ਲਓ ਜੀ, ਨੀਲੇ ਘੋੜੇ ਦੇ ਆਪਣੇ ਦੇ ਲੱਗ ਰਹੀ ਆ ਫਾਈਬਰ ਹੁੱਡ ਤੇ ਉੱਚੀ ਚਕਾਲੀ ਆਪਣੇ ਵਧੀਆ ਲੱਗੇ ਪਏ ਨੇ ਬਾਈ ਕੰਮ ਕਰਨ।
ਮਿੱਤਰੋ ਧਰਤੀ ਫਾਈਬਰ ਆਪਾਂ ਪਿਓਰ ਚਿੱਟੀ ਨੀ ਲਾਈ, ਕਰੀਮ ਕਲਰ ਜੀ ਲਵਾਈ ਆ, ਚਿੱਟੀ ਕਰੀਮ ਜੀ। ਲੱਗੇ ਪਏ ਨੇ ਬਾਈ ਕਸਣ, ਬਣ ਗਈ ਘੈਂਟ ਕਰ ਲਓ ਲੁੱਕ ਵਧੀਆ, ਜਸ਼ਨ ਲੱਗ ਗਿਆ। ਹਾਂਜੀ ਕਰ ਲਿਓ ਬਾਈ ਕੋਈ ਨਾ ਚੈਨਲ ਆਪਣਾ ਸਬਸਕ੍ਰਾਈਬ। ਲਓ ਜੀ, ਗੁਰੂ ਨਾਨਕ ਐਗਰੀ ਵਰਕਸ ਜੰਗੀਆਣੇ ਵਾਲੇ ਬਰਨਾਲਾ। ਬਾਈਆਂ ਦਾ ਕੰਮਕਾਰ ਵਧੀਆ ਘੈਂਟ ਆ ਜੀ। ਤੇ ਤੇ ਸਾਰਾ ਸਿਸਟਮ ਬਾਈਆਂ ਦੀ ਆ, ਤੇ ਮਿਊਜ਼ਿਕ ਸਿਸਟਮ ਦਾ ਕੰਮ ਵੀ ਕਰਦੇ ਨੇ ਨਾਲ। ਲਓ ਜੀ ਬਾਈ ਨੇ ਲਾਤਾ ਮਾਰਕ ਆਪਣਾ, ਗੁਰੂ ਨਾਨਕ ਐਗਰੀ ਵਰਕਸ। ਫਾਈਬਰ ਛਤਰੀਆਂ ਲਗਾਈਆਂ ਜਾਂਦੀਆਂ ਨੇ।
ਪੱਟੀ ਕਰਤੀ ਹੋ ਗਏ ਦਿਨ ਕੂੜੇ 'ਚ ਇਕੱਠੀ ਆ।
ਲਓ ਜੀ ਆਹ ਬਾਈਆਂ ਦਾ ਕੰਮ ਆ ਫਾਈਬਰ ਛਤਰੀ ਤੇ ਮਿਊਜ਼ਿਕ ਸਿਸਟਮ ਦਾ।
ਬਾਈ ਕਰੀ ਟਰੈਕਟਰ ਯਾਰ।
ਲਓ ਵੀ ਟਰੈਕਟਰ ਪਿੱਛੇ ਕਰਾ ਦਈਏ ਥੋੜ੍ਹਾ ਜਿਹਾ ਆਪਾਂ। ਇੱਥੇ ਛਤਰੀਆਂ ਤੇ ਰੰਗ ਕਰਨਾ ਹੁਣ ਫਾਈਬਰਾਂ ਦੇ ਮੁੰਡੇ ਨੇ,
ਡੈਕ ਦਾ ਫਿਰ ਕੈਂਸਲ ਕਰਤਾ ਸੀ।
ਦੇਖਦੇ ਹਾਂ।
ਠੀਕ। ਇਹ ਤਾਂ ਬੂਫਰ ਲਾਉਣਾ ਫਿਰ ਤਾਂ ਲਾਇਆ ਪੇਟੀ, ਉਹ ਪੇਪਰ ਦਾ ਲੋਡ ਨਹੀਂ ਹੋਣਾ। ਚੱਲ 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 ਚੱਲ।
ਲਓ ਵੀ ਮੁੰਡਾ ਐਲ ਈ ਡੀ ਦਾ ਕੰਮ ਕਰੀ ਜਾਂਦਾ, ਲਾਈਟਾਂ ਦਾ, ਇਲੈਕਟ੍ਰੋਨਿਕ ਮੁੰਡਾ ਇਹ।
ਆ ਵੀ ਥੋੜਾ ਜਿਹਾ ਦਿਮਾਗ ਤੇਰੀ ਵੀਡੀਓ ਬਹੁਤ ਚੱਲੀ ਆ ਬਾਈ ਇੱਕ।
ਹਾਂ ਹਾਂ, ਤੇਰਾ ਵੀ ਚੈਨਲ ਬਣਾਇਆ ਵਾ?
ਨਾ ਚੈਨਲ ਨਹੀਂ ਬਾਈ, ਮੈਂ ਤਾਂ ਮੇਰੀ ਆਹ ਮੇਰੀ ਚੈਨਲ ਆ ਸਾਡਾ।
ਅੱਛਾ,
ਇਹਦੇ ਤੇ ਮੈਂ ਪੋਸਟ ਕੀਤੀ ਸੀ ਆਪਦੀ ਪਰਸਨਲ ਆਈਡੀ ਤੇ।
ਠੀਕ ਹੈ ਠੀਕ ਹੈ। ਨਹੀਂ ਯਾਰ, ਕੰਮਕਾਰ ਵਾਲੇ ਦੇ ਤਾਂ ਬਹੁਤ ਚੱਲਦੇ ਵੀਰੇ, ਕੰਮਕਾਰ ਵਾਲਿਆਂ ਦੇ ਯਾਰ ਵਧੀਆ ਚੱਲਦੇ ਆ।
ਮੈਂ ਉਹ ਰੋਡਵੇਜ ਦੀ ਬੱਸ ਨੂੰ ਅੱਗ ਲੱਗ ਗਈ ਕੁਦਰਤੀ ਯਾਰ।
ਜਿਹੜੇ ਬੰਦੇ ਕੰਮ ਕਰਨ ਵਾਲੇ ਨੂੰ ਨਾਲ ਵਧੀਆ ਵਰਤੀ ਜਾਂਦੇ ਨਾ ਬਹੁਤ, ਮੈਂ ਕਹਿੰਦਾ ਵਧੀਆ ਉਹ
ਹਰਪ੍ਰੀਤ ਬਰਾੜ।
ਦੇਖਣਾ ਤੇ ਆਤਾ
ਇੰਸਟਾ ਤੇ ਵੀ ਆ ਬਾਈ ਉਹ ਆ ਸੀਰੀਆ ਵਗੈਰਾ ਇੱਧਰ ਗਿਆ ਹੋਇਆ ਉਹ।
ਛੱਡੀ ਨਹੀਂ ਅਸਲ ਤੇ ਯਾਰ ਕੋਈ ਕਿਉਂਕਿ ਆਪਾਂ ਨੂੰ ਛੋਟਾ ਜਾਣੀ ਕਿ ਛੋਟਾ ਮੈਂ ਕੋਈ ਵਧੀਆ ਆਏ ਕਿੰਨੇ ਨੇ ਉਹਦੇ ਇੰਨੇ ਵੱਡੇ ਨਾਲ ਕੋਈ ਵੀ ਫੇਰ ਅਸਲ ਤੱਕ ਛੱਡੀ ਨਹੀਂ ਹੈਗੀ ਯਾਰ।
ਹੂੰ।
ਅਗਲਾ ਕਹਿੰਦਾ ਸਾਡਾ ਕੰਮ
ਲਓ ਬਈ ਲਾਤੀ ਛਤਰੀ, ਆਹ ਲਵਾਤੀ ਹੁੱਡ ਆਪਾਂ ਨੇ, ਆਹ ਐਲ ਈ ਡੀ ਲਾਈਟ ਲਾਤੀ ਮੂਹਰੇ, ਵਿਚਾਲੇ ਪੱਖੀ ਲਾਤੀ ਤੇ ਨਾਲ ਉਹਦੇ ਆ ਦੋ ਹੈਂਡਲ ਲਾਤੇ। ਪਿੱਛੇ ਆਪਾਂ ਨੇ ਆਹ ਦੋ ਲਾਈਟਾਂ ਲਾਤੀਆਂ।
ਫੱਟੀ ਜੀ ਦਾ ਕਿਵੇਂ ਕਰਨਾ?
ਫੱਟੀ ਦਾ ਧਰ ਲਾ ਨਾਲ, ਨਾਲੇ ਉਹਦੀਆਂ ਪੱਤੀਆਂ ਨਾਟ। ਲਓ ਵੀ ਆਹ ਛਤਰੀ ਲਾਤੀ ਆਪਾਂ, ਤੇ ਇਹ ਆਪਣੇ ਕੋਲ ਜਿੱਦੇ ਸਾਧਨ ਹੋਇਆ ਕੋਈ ਨਾ ਕੋਈ ਰੇਹੜੀ ਰੂੜੀ ਲਿਆਵਾਂਗੇ, ਉਹ ਤਾਂ ਇਹਨੂੰ ਧਰ ਕੇ ਲੈ ਜਾਂਗੇ। ਤੇ ਇਹ ਬਾਈਆਂ ਨੂੰ ਕਹਿ ਤਾ, ਮੈਂ ਕਿਹਾ ਵੀ ਅੰਦਰ ਰੱਖ ਲੈਣਗੇ ਦੁਕਾਨ ਦੇ, ਤੇ ਇਹ ਫੇਰ ਲੈ ਕੇ ਚੱਲਾਂਗੇ ਆਪਾਂ। ਟਰੈਕਟਰ ਆਪਣਾ ਰੈਡੀ ਆ, ਚੱਲਦੇ ਆ ਹੁਣ ਆਪਾਂ।
ਆ ਗਿਆ ਆਪਣਾ ਬਲੂ ਹਾਰਸ, ਘੈਂਟ ਬਣ ਗਈ ਯਾਰ ਲੁੱਕ, ਐਂਡ ਹੋ ਗਈ ਗੱਲਬਾਤ ਜਮਾ। ਹੁਣ ਇਹਦੇ ਵਿੱਚ ਮਿਊਜ਼ਿਕ ਸਿਸਟਮ ਲਵਾਉਣਾ ਆਪਾਂ ਨੇ ਜਲਦੀ। ਲਓ ਜੀ, ਬਲੂ ਬਲੂ ਹਾਰਸ ਆਪਣਾ ਵੜਦਾ ਫਰਾਟੇ। ਲਓ ਜੀ,
ਲਓ ਜੀ ਲਵਾ ਲਿਆ ਹੁੱਡ ਆਪਾਂ, ਫਾਈਬਰ ਹੁੱਡ ਛਤਰੀ ਲਵਾ ਲਈ ਆ।
ਲਓ ਵੀ
ਤੇ ਚੱਲ ਹੁਣ ਚੱਲਦੇ ਆ ਘਰ ਨੂੰ। ਆਹੀ ਕੁਛ ਲੱਗਿਆ ਅੱਜ, ਕੰਮ ਤਾਂ ਕਾਫੀ ਕਰਾਉਣਾ ਸੀ ਪਰ ਕੋਈ ਰੇਟ ਨਹੀਂ ਬਣਿਆ ਕਿਸੇ ਨਾਲ ਵੀ। ਹੁਣ ਤੁਰਦੇ ਆ ਆਪਾਂ।
ਰਾਸਤਾ ਹੋ ਗਿਆ।
ਆਹ ਬਾਈਆਂ ਕੋਲੋਂ ਲਵਾਇਆ ਸਿਸਟਮ ਆਪਾਂ।
ਟਰੈਕਟਰ ਦੀ ਹੁੱਕ ਦਿਖਾਈ ਆ ਆਪਣੇ ਟਰਾਲੀ ਪਾਉਣ ਵਾਲੀ, ਤੇ ਮੈਂ ਕਿਹਾ ਚੱਲ ਵਿੱਚ ਕਟਾ ਕੇ ਨਵੀਂ ਲੈ ਲੈਂਦੇ ਹਾਂ ਤੇ ਦੇਖਦੇ ਹਾਂ ਜੇ ਬਣਦਾ, ਦੇਖਦੇ ਹਾਂ ਹੁੱਕ ਆਪਾਂ। ਇਹ ਹੈਵੀ ਵਾਲੀ ਆ,
ਦੇਖਦੇ ਹਾਂ। ਆ ਜਾ ਵੱਡੇ ਭਾਈ, ਆਪਾਂ ਦੇਖ ਹੀ ਲੈਂਦੇ
ਦੇਖ ਲੈ ਪਾ ਕੇ ਦੇਖ ਲੈ ਟਰੈਕਟਰ ਦੇ ਵਿੱਚ ਪਤਾ ਲੱਗ ਜੂਗਾ ਮੇਨ ਗੱਲ ਆ ਜਿਹੜੀ।
ਬਸ ਦੇਖੋ ਦੇਖੋ ਜੀ ਬਾਕੀ।
ਲਓ ਜੀ ਆ ਦੇਖਦੇ ਆ ਪਾ ਕੇ ਹੁੱਕ ਜੇ ਲੋਟ ਆਊਗੀ। ਬਚਾ ਕੇ ਕੱਢ ਲਈ, ਸੱਟ ਨਾ ਖੜੇ ਵਿੱਚ ਚੰਗਾ।
ਨਾ, ਵਿੱਚ ਨਾ ਪਾਏ, ਵਿੱਚ ਪਾਉਣੇ ਪੈਣੇ।
ਲਓ ਜੀ ਆਪਣੇ ਟਰੈਕਟਰ ਵਾਲੀ ਹੁੱਕ ਕੱਢ ਰਹੇ ਹਾਂ ਤੇ ਇਹਨੂੰ ਦੇਖਦੇ ਆ ਪਾ ਕੇ।
ਇਹਦਾ ਕਿਹੜਾ ਪਾਸਾ ਥੱਲੇ ਆਊ, ਕਿਹੜਾ ਉੱਤੇ ਆਊ?
ਲਓ ਆਹ ਲੱਗਿਆ ਪਾਉਣ, ਆਹ ਕੱਢਤੀ ਆਪਣੇ ਵਾਲੀ।
ਆਈ ਆ ਆਈ
ਤੇ
ਹੂੰ ਹੂੰ ਇੱਥੇ ਹੀ ਆਊ।
ਇੱਥੇ ਤੇ
ਮੈਂ ਕਹਣਾ
ਥੱਲੇ ਹੀ ਜਾਓ।
ਭੀੜ ਹੀ ਆ ਯਾਰ।
ਲਓ ਜੀ ਬਾਈ ਚੱਲੇ ਸਰਹੰਦ, ਸਰਹੰਦ ਨਹੀਂ ਸੌਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਲੈ ਆ ਲਾਗੇ ਜਾਣ ਹੋਲੇ ਮਹੱਲੇ ਵਾਲੇ ਵੀ ਮਿੱਤਰ ਬਰਨਾਲੇ ਚੱਲ ਰਹੇ ਨੇ ਬਾਈ, ਤੇ ਆਪਾਂ ਵੀ ਕੰਮ ਕਰਾਈ ਜਾ ਰਹੇ ਹਾਂਗੇ ਤੇ ਮਾਰਾਂਗੇ ਜਲਦੀ ਗੇੜਾ। ਤੇ ਆਹ ਹੁੱਕ ਆ ਗਈ ਮੇਚ ਟਰਾਲੀ ਵਾਲੀ।
ਚੱਕੋ ਵੀ, ਪਹੁੰਚ ਗਏ ਘਰੇ ਆਪਾਂ। ਹੁਣ ਇਹਨੂੰ ਅੰਦਰ ਲਾ ਦਈਏ ਪਹਿਲਾਂ ਟਰੈਕਟਰ ਨੂੰ, ਫਿਰ ਦਿਖਾਉਣੇ ਆ ਤੁਹਾਨੂੰ। ਛਤਰੀ ਲਵਾਈ ਆ ਜਿਹੜੀ ਆਪਾਂ, ਆਹ ਟਰੈਕਟਰ ਦੇ ਮੂਹਰਲੇ ਟਾਇਰਾਂ ਤੇ ਲਾਉਣ ਵਾਲੇ ਮਗਰਾਟ ਲਿਆਏ ਆਪਾਂ, ਉਹ ਚੱਕੀ ਜਾਂਦਾ ਜਗਤਾਰ। ਬੈਕ ਲਾ ਦਈਏ, ਲਾ ਕੇ ਫਿਰ ਮਿਲਦੇ ਆ। ਪਹੁੰਚ ਗਏ ਆ। ਆਹ ਲਵਾਈ ਆਪਾਂ ਛਤਰੀ, ਜੇ ਤੁਹਾਨੂੰ ਦੀਂਦੀ ਹੋਵੇ, ਆਹ ਛਤਰੀ ਲਵਾ ਲਿਆਂਦੀ ਆਪਾਂ ਨੇ। ਹੁਣ ਇਹਦਾ ਮਿਊਜ਼ਿਕ ਸਿਸਟਮ ਦਾ ਵੀ ਕਰਾਂਗੇ ਹੱਲ ਹੌਲੀ ਹੌਲੀ।
ਹਾਂਜੀ ਮਿੱਤਰੋ, ਲਓ ਜੀ ਅੱਜ ਆਪਾਂ ਟਰੈਕਟਰ ਦਾ ਜਿਹੜਾ ਵੀ ਮਾੜਾ ਮੋਟਾ ਕੰਮ ਹੋਣ ਵਾਲਾ ਸੀਗਾ ਉਹ ਕਰਵਾ ਕੇ ਲਿਆਏ ਆਂਗੇ। ਉਹਦੇ ਸਮਾਨ ਜਿੰਨਾ ਵੀ ਮਾੜੀ ਉਹਦੀ ਅਸੈਸਰੀ ਟਰੈਕਟਰ ਦੀ ਹੈਗੀ ਆ, ਥੋੜ੍ਹੀ ਥੋੜ੍ਹੀ ਕਰਕੇ ਆਪਾਂ ਲਵਾਈ ਜਾਂਦੇ ਹਾਂ। ਅੱਜ ਬਰਨਾਲਿਓਂ ਆਪਾਂ ਫਾਈਬਰ ਰੋਡ ਲਵਾ ਕੇ ਲਿਆਏ ਹਾਂ ਉਹਦੇ, ਅਤੇ ਜਿਹੜੀ ਪੁਰਾਣੀ ਛਤਰੀ ਸੀ ਆਪਾਂ ਉੱਥੇ ਧਰ ਆਏ। ਉਹ ਮੈਂ ਕਿਹਾ ਟਰੈਕਟਰ ਦੇ ਮਗਰ ਆਪਾਂ ਕੋਈ ਸਾਧਨ ਨਹੀਂ ਸੀ ਪਾ ਕੇ ਗਏ, ਪਾ ਕੇ ਲੈ ਕੇ ਗਏ, ਨਹੀਂ ਤਾਂ ਆਪਾਂ ਨਾਲ ਹੀ ਲੈ ਆਉਂਦੇ, ਅਤੇ ਉਹ ਆਪਾਂ ਲੈ ਕੇ ਨਹੀਂ ਆਏ, ਉੱਥੇ ਧਰ ਆਏ। ਜਿੱਦੇ ਕਿਤੇ ਕੋਈ ਸਾਧਨ ਲੈ ਕੇ ਗਏ ਤਾਂ ਆਪਾਂ ਚੱਕ ਲਿਆਵਾਂਗੇ। ਦੁਕਾਨ 'ਤੇ ਧਰ ਆਏ ਦੂਸਰੀ ਛਤਰੀ ਆਪਾਂ। ਅਤੇ ਹੁਣ ਬਸ ਘਰੇ ਪਹੁੰਚੇ ਹਾਂ, ਰੋਟੀ ਪਾਣੀ ਖਾਣ ਲੱਗਦੇ ਹਾਂ। ਅਤੇ ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਸੀ। ਆਪਣੀ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ, ਅਤੇ ਵੀਡੀਓ ਦੇ ਵਿੱਚ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਆਪਾਂ। ਠੀਕ ਹੈ ਜੀ, ਅਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।